ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਰਮਨ ਦੀਆਂ ਸਮੂਹ ਸੰਗਤਾਂ ਨੂੰ ਬੇਨਤੀ ਹੈ ਤੇ ਇੱਕ ਸੁਨੇਹਾ ਵੀ ਹੈ ਕਿ ਜੋ ਪਿਛਲੇ ਸਮੇਂ ਭਾਈ ਸਾਹਿਬ ਭਾਈ ਪੰਥਪ੍ਰੀਤ ਸਿੰਘ ਜੀ ਦੇ ਯੂਰਪ ਦੌਰੇ ਤੇ ਆਉਣ ਤੇ ਜਰਮਨ ਦੀਆਂ ਸੰਗਤਾਂ ਵੱਲੋਂ ਵਾਦ ਵਿਵਾਦ ਸ਼ੁਰੂ ਕੀਤਾ ਗਿਆ ਸੀ, ਉਹ ਸੀ ਭਾਈ ਸਾਹਿਬ ਭਾਈ ਮੱਖਣ ਸਿੰਘ ਤੇ ਉਹਨਾਂ ਦੇ ਸਾਥੀਆਂ ਵੱਲੋਂ ਕਿ ਭਾਈ ਸਾਹਿਬ ਛੱਪੜੀ ਸੱਦਦੇ ਆ, ਰਾਮ ਸਰੋਵਰ ਨੂੰ ਗਲਤ ਪ੍ਰਚਾਰ ਕਰਦੇ ਆ। ਇਹੋ ਜਿਹੀਆਂ ਗੱਲਾਂ ਕਰਕੇ ਬਹੁਤ ਵੱਡਾ ਵਿਰੋਧ ਦੇ ਵਿੱਚ ਇੱਕ ਵੀਡੀਓ ਪਾਈ ਸੀ, ਜਿਹੜਾ ਸਾਰੇ ਜਰਮਨ ਵਿੱਚ ਵਿਰੋਧ ਦਾ ਕਾਰਨ ਬਣਿਆ। ਉਹਨਾਂ ਵੀਰਾਂ ਨੂੰ ਬੇਨਤੀ ਹੈ, ਮੈਂ ਭਾਈ ਸਾਹਿਬ ਭਾਈ ਮੱਖਣ ਸਿੰਘ ਨੂੰ ਵੀ ਬੇਨਤੀ ਕੀਤੀ ਸੀ ਉਸੇ ਦਿਨ ਫੋਨ ਤੇ ਕਿ ਭਾਈ ਸਾਹਿਬ ਜੀ, ਜੇ ਤੁਹਾਡੇ ਕੋਲ ਕੋਈ ਵੀਡੀਓ ਜਾਂ ਕੋਈ ਇਹੋ ਜਿਹਾ ਪ੍ਰੂਫ ਹੈ ਭਾਈ ਪੰਥਪ੍ਰੀਤ ਸਿੰਘ ਜੋ ਗਲਤ ਪ੍ਰਚਾਰ ਕਰਦੇ ਹਨ, ਤੁਸੀਂ ਸੰਗਤਾਂ ਦੇ ਰੂਬਰੂ ਕਰੋ ਔਰ ਮੈਨੂੰ ਭੇਜੋ, ਅਸੀਂ ਆਪ ਜੀ ਦਾ ਸਾਥ ਦੇਵਾਂਗੇ ਔਰ ਭਾਈ ਸਾਹਿਬ ਭਾਈ ਪੰਥਪ੍ਰੀਤ ਸਿੰਘ ਜੀ ਨੂੰ ਕਲੀਅਰ ਕਰਨ ਲਈ ਜ਼ਰੂਰ ਪ੍ਰੇਰਾਂਗੇ ਕਿ ਭਾਈ ਸਾਹਿਬ ਤੁਸੀਂ ਕੀ ਕੀਤਾ। ਅੱਜ ਆਉਂਦਾ ਜਵਾਬ, ਅੱਜ ਤੱਕ ਉਹਨਾਂ ਨੇ ਕੋਈ ਇਸ ਗੱਲ ਦਾ ਜਵਾਬ ਨਹੀਂ ਦਿੱਤਾ। ਇਹ ਸਭ ਤੋਂ ਪਹਿਲਾਂ ਸੀ ਆਪ ਜੀ ਦਾ ਵਿਰੋਧ ਕਿ ਅਸੀਂ ਉਹਨਾਂ ਨੂੰ ਕਿਸੇ ਸਟੇਜ ਤੋਂ ਬੋਲਣ ਨਹੀਂ ਦੇਣਾ। ਦੱਸੋ ਕਿੱਥੇ ਦੀ ਲਿਆਕਤ ਹੈ ਕਿ ਇੱਕ ਐਡਾ ਵੱਡਾ ਪੰਥ ਦਾ ਵਿਦਵਾਨ ਹੋਵੇ ਤੇ ਉਹਨੂੰ ਦੋ ਚਾਰ ਆਦਮੀ ਵਿਅਕਤੀ ਐਵੇਂ ਐਲੀਗੇਸ਼ਨ ਲਾ ਕੇ ਕਹਿ ਦੇਣ ਕਿ ਅਸੀਂ ਉਹਦਾ ਵਿਰੋਧ ਕਰਨਾ। ਇਦੂੰ ਮੰਦਭਾਗੀ ਘਟਨਾ ਸਿੱਖਾਂ ਵਾਸਤੇ ਕੀ ਹੋ ਸਕਦੀ ਹੈ? ਦੂਸਰੀ ਮੇਰੀ ਬੇਨਤੀ ਭਾਈ ਸਾਹਿਬ ਭਾਈ ਸੋਹਣ ਸਿੰਘ ਜੀ ਕੰਗ ਹੋਣਾਂ ਨੂੰ ਕਿ ਭਾਈ ਸਾਹਿਬ ਜੀ, ਤੁਸੀਂ ਜਿਹੜੀਆਂ ਬੇਨਤੀਆਂ ਕਰਦੇ ਆ, ਸਾਨੂੰ ਪੁੱਛਿਆ ਨਹੀਂ ਕਿ ਸਾਡੇ ਵਿਦਵਾਨ ਆ ਰਹੇ ਆ, ਤੁਹਾਡੇ ਕੋਲ ਕਦੋਂ ਟਾਈਮ ਆ। ਅਸੀਂ ਕੋਈ ਵਿਹਲੜ ਨਹੀਂ ਹੈ, ਨਾ ਸਾਡੇ ਵਿਦਵਾਨ ਵਿਹਲੜ ਹਨ। ਤੁਸੀਂ ਹੁਣ ਕਹਿੰਦੇ ਹੋ ਕਿ ਸਾਡੇ ਨਾਲ ਡਿਬੇਟ ਕਰੋ। ਆਪ ਜੀ ਬਹੁਤ ਵੱਡਾ ਗਰੁੱਪ ਰੇਡੀਓ ਚਲਾ ਰਹੇ ਹੋ, ਤੁਹਾਨੂੰ ਵੀ ਡਿਬੇਟ ਦੇ ਅਸੂਲਾਂ ਦਾ ਪਤਾ ਹੋਣਾ ਚਾਹੀਦਾ, ਰੇਡੀਓ ਦੇ ਅਸੂਲਾਂ ਦੇ ਕੀ ਹੁੰਦੇ ਹਨ, ਉਹਨਾਂ ਬਾਰੇ ਵੀ ਜਾਣਕਾਰੀ ਹੋਣੀ ਹੈ। ਭਾਈ ਸੋਹਣ ਸਿੰਘ ਜੀ ਕੰਗ, ਆਪ ਜੀ ਨੂੰ ਬੇਨਤੀ ਹੈ ਖੁੱਲ੍ਹੇ ਤੌਰ ਤੇ, ਆਪ ਜੀ ਉਹ ਜਿਹੜਾ ਆਪ ਵਿਅਕਤੀ ਲਈ ਫਿਰਦੇ ਹੋ ਕੈਲੀਫੋਰਨੀਆ ਵਾਲਾ, ਜੋ ਉਹ ਮੰਦ ਭਾਸ਼ਾ ਬੋਲਦਾ ਹੈ, ਜੋ ਬੀਬੀਆਂ ਨੂੰ ਮੰਦ ਭਾਸ਼ਾ ਬੋਲਦਾ ਹੈ, ਅਸੀਂ ਇਹੋ ਜਿਹੇ ਵਿਅਕਤੀ ਨਾਲ ਕਦੇ ਵੀ ਸਮਾਂ ਨਹੀਂ ਕੱਢਾਂਗੇ ਨਾ। ਉਸ ਵਿਅਕਤੀ ਨੂੰ ਕੋਈ ਹੈ, ਜ਼ਮੀਰ ਹੈ, ਉਹਦਾ ਕੋਈ ਹੈ ਤੇ ਉਹ ਅਮਰੀਕਾ ਜਾ ਕੇ ਆਪਣੇ ਸਾਥੀਆਂ ਸਮੇਤ, ਉੱਥੇ ਭਾਈ ਪੰਥਪ੍ਰੀਤ ਸਿੰਘ ਵੀ ਜਾਂਦੇ ਰਹਿੰਦੇ ਆ ਔਰ ਹੋਰ ਪ੍ਰਚਾਰਕ ਵੀ ਜਾਂਦੇ ਰਹਿੰਦੇ ਆ, ਉਹਨਾਂ ਨੂੰ ਉੱਥੇ ਸੱਦਾ ਦੇ ਲਵੇ ਜਾਂ ਇੰਡੀਆ ਜਾ ਕੇ ਦੇ ਲਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਪ੍ਰੋਫੈਸਰ, ਕੋਈ ਇਹੋ ਜਿਹਾ ਵਿਦਵਾਨ ਸੋਹਣ ਸਿੰਘ ਜੀ ਕੰਗ ਲਿਆਓ, ਜਿਹੜਾ ਕਿ ਭਾਈ ਸਾਹਿਬ ਭਾਈ ਪੰਥਪ੍ਰੀਤ ਸਿੰਘ ਜੀ ਦੇ ਕੱਦ ਦੇ ਬਰਾਬਰ ਦਾ ਹੋਵੇ। ਹਾਂ, ਮੈਂ ਆਪ ਜੀ ਨੂੰ ਔਰ ਆਪ ਦੇ ਦੋਸਤਾਂ ਨੂੰ ਜਿਹੜਾ ਇੱਥੇ ਵਿਰੋਧ ਕਰ ਰਹੇ ਆ ਜਰਮਨ ਦੇ ਵਿੱਚ, ਸਮੂਹ ਸਿੱਖ ਸੰਗਤਾਂ ਨੂੰ, ਹਾਂ, ਕੋਈ ਜਰਮਨ ਦਾ ਕੋਈ ਵੀ ਵਿਦਵਾਨ, ਪਹਿਲੋਂ ਤਾਂ ਮੈਂ ਭਾਈ ਸੋਹਣ ਸਿੰਘ ਕੰਗ ਜੀ ਆਪ ਜੀ ਨੂੰ ਕਹਾਂਗਾ ਕਿ ਸ਼ਨੀਚਰਵਾਰ ਨੂੰ 4 ਵਜੇ ਤੋਂ ਬਾਅਦ ਸਟੁੱਟਗਾਰਟ ਵਿਖੇ ਜਿੰਨੇ ਵੀ ਤੁਹਾਡੇ ਜਰਮਨ ਲੈਵਲ ਦੇ ਵਿਦਵਾਨ ਹੋਣ, ਉਹ ਕੈਲੀਫੋਰਨੀਆ ਤੋਂ ਛੁੱਟ ਉੱਥੇ ਆ ਕੇ ਆਪ ਖੁੱਲੇ ਤੌਰ ਤੇ ਵਿਚਾਰ ਵਟਾਂਦਰਾ ਭਾਈ ਸਾਹਿਬ ਭਾਈ ਪੰਥ ਸਿੰਘ ਨੂੰ ਕਰ ਸਕਦੇ ਹੋ। ਆਪਣਾ ਰੇਡੀਓ ਵੀ ਲੈ ਆਇਓ, ਆਪਣਾ ਵੀਡੀਓ ਵੀ ਲੈ ਆਇਓ, ਜੋ ਵੀ ਵਿਚਾਰਾਂ ਹੋਣ। ਜੇ ਤੁਸੀਂ ਨਹੀਂ ਕਰ ਸਕਦੇ, ਜੇ ਜਰਮਨ ਦਾ ਕੋਈ, ਇਹ ਜਰਮਨ ਦਾ ਮਸਲਾ ਹੈ, ਨਾ ਕਿ ਆਲ ਆਫ ਵਰਲਡ ਦਾ, ਸਾਡੀਆਂ ਜਰਮਨ ਦਾ ਮਸਲਾ ਹੈ। ਔਰ ਤੁਹਾਨੂੰ ਬੇਨਤੀ ਹੈ ਕਿ ਆਓ, ਸਟੁੱਟਗਾਰਟ ਦੇ ਵਿੱਚ ਪਹੁੰਚੋ, ਤੁਸੀਂ ਖੁਦ ਆਓ, ਜੋ ਵੀ ਵਿਚਾਰਾਂ, ਜੋ ਵੀ ਸਵਾਲ ਕੁਐਸਚਨ ਪੁੱਛੇ, ਤੁਹਾਨੂੰ ਖੁੱਲਾ ਸੱਦਾ ਹੈ। ਔਰ ਅਸੀਂ ਇਸ ਗੱਲ ਦਾ ਕਦੇ ਨਹੀਂ ਡਰਦੇ ਕਿ ਭਾਈ ਪੰਥਪ੍ਰੀਤ ਸਿੰਘ ਜੀ ਕਿਸੇ ਨਾਲ ਬਹਿਣ ਤੋਂ ਜਾਂ ਵਿਚਾਰ ਵਟਾਂਦਰਾ ਕਰਨ ਤੋਂ ਡਰਦੇ ਹਨ, ਇਹ ਕਿਸੇ ਵੀ ਪ੍ਰਕਾਰ ਨਹੀਂ। ਪਰ ਹਾਂ, ਸ਼ਰਤ ਹੈ ਤੁਹਾਡਾ ਕੋਈ ਕੈਲੀਫੋਰਨੀਆ ਵਾਲਾ ਕੋਈ ਜਿਹੜਾ ਵਿਦਵਾਨ ਚੱਕੀ ਫਿਰਦੇ ਹੋ, ਇਹੋ ਜਿਹੇ ਵਿਦਵਾਨਾਂ ਨਾਲ ਜਿਨ੍ਹਾਂ ਨੂੰ ਭਾਸ਼ਾ ਦਾ ਬੋਲਣ ਦਾ ਨਹੀਂ ਪਤਾ ਔਰ ਜਿਹਨੂੰ ਕਿਸੇ ਨਾਲ ਗੱਲ ਕਰਨ ਦਾ ਨਹੀਂ ਪਤਾ ਔਰ ਜਿਹੜਾ ਕਿ ਵੀਡੀਓ ਪਾ ਪਾ ਕੇ ਗਾਲਾਂ ਕੱਢਦਾ, ਤੁਸੀਂ ਉਹੋ ਜਿਹਾ ਵਿਦਵਾਨ ਲੈ ਕੇ ਆਉਂਦੇ ਹੋ ਸਾਡੇ ਵਾਸਤੇ, ਜਾਂ ਸਾਡੇ ਕੀ ਸੋਚਣਗੇ ਸਾਡੇ ਬੱਚੇ, ਜਾਂ ਅਸੀਂ ਕੀ ਸੋਚਾਂਗੇ ਕਿ ਇਹੋ ਜਿਹੇ ਵਿਦਵਾਨਾਂ ਨਾਲ ਸਾਡੇ ਵੱਡੇ ਵਿਦਵਾਨ ਬੈਠਦੇ ਹਨ। ਸੋ ਭਾਈ ਸੋਹਣ ਸਿੰਘ ਜੀ ਕੰਗ, ਮਜਬੂਰਨ ਹੋ ਕੇ ਆਪ ਜੀ ਨੇ ਬਾਰ-ਬਾਰ ਵੀਡੀਓ ਸ਼ੇਅਰ ਕੀਤੀ ਸੀ, ਮਜਬੂਰਨ ਹੋ ਕੇ ਸਾਨੂੰ ਇਹ ਆਪ ਜੀ ਨੂੰ ਸੱਦਾ ਦੇਣਾ ਪਿਆ, ਨਹੀਂ ਤਾਂ ਸਾਡਾ ਕੋਈ ਵੀ ਵਿਰੋਧ ਕਰਨ ਦੇ ਜਾਂ ਇਹੋ ਜਿਹੇ ਕਾਰਨ ਕਰਕੇ ਲੜਾਈ ਕਰਨ ਜਾਂ ਕਿਸੇ ਜਿਹੇ ਅੰਸ਼ ਦਾ ਸਾਡਾ ਕੋਈ ਵਿਚਾਰ ਨਹੀਂ। ਸਾਡਾ ਸਿਰਫ ਤੇ ਸਿਰਫ ਇੱਕੋ ਇੱਕ ਮਿਸ਼ਨ ਹੈ ਕਿ ਪਖੰਡਵਾਦ ਨੂੰ ਦੂਰ ਕਰਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਨਾ ਤੇ ਉਹਨਾਂ ਨੂੰ ਜੋੜਨ ਵਾਸਤੇ ਜਿੱਥੋਂ ਹੱਦ ਤੱਕ ਸਾਡੇ ਕੋ ਸਿੱਖਾਂ ਕੋ ਜਿੰਦ ਜਾਨ ਹੈ, ਉੱਥੇ ਤੱਕ ਜਾਵਾਂਗੇ। ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।